ਇੱਕ ਮਹਿਲਾ ਜਦੋਂ ਨਹਿਰ ਦੇ ਵਿੱਚ ਛਲਾਂਗ ਮਾਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਮਗਰੇ ਨੌਜਵਾਨ ਵੀ ਹਿੰਮਤ ਕਰਦੇ ਨੇ ਅਤੇ ਨਹਿਰ ਦੇ ਵਿੱਚ ਉਸ ਨੂੰ ਬਚਾਉਣ ਦੇ ਲਈ ਛਲਾਂਗ ਲਗਾ ਦਿੰਦੇ ਨੇ, ਪਰ ਇਹ ਔਰਤ ਨੂੰ ਕੱਢਣ ਦੇ ਬਾਵਜੂਦ ਵੀ ਉਸ ਦੀ ਜਾਨ ਨਹੀਂ ਬਚਾਈ ਜਾ ਸਕੀ। ਦੱਸ ਦਈਏ ਕਿ ਤੇਤੀ ਸਾਲਾ ਰਣਜੀਤ ਕੌਰ ਦੇ ਤੌਰ ਤੇ ਹੈ ਉਸ ਔਰਤ ਦੀ ਪਹਿਚਾਣ ਹੋਈ ਹੈ। ਇੱਕ ਨਹਿਰ ਦੇ ਵਿੱਚ ਡੁੱਬਦੀ ਔਰਤ ਨੂੰ ਬਚਾਉਣ ਦੇ ਲਈ ਨੌਜਵਾਨਾਂ ਦੇ ਵੱਲੋਂ ਛਲਾਂਗ ਲਗਾਈ ਗਈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਹੈ ਜਿਹੜਾ ਕੱਢ ਕੇ ਬਾਹਰ ਪਹੁੰਚਾਇਆ ਗਿਆ, ਪਰ ਇਹ ਔਰਤ ਦੀ ਜਾਨ ਨਹੀਂ ਬਚਾਈ ਜਾ ਸਕੀ। ਔਰਤ ਦੀ ਪਹਿਚਾਣ ਨਜ਼ਦੀਕੀ ਪਿੰਡ ਮਰੜ ਦੀ ਰਹਿਣ ਵਾਲੀ ਰਣਜੀਤ ਕੌਰ ਦੇ ਰੂਪ ਵਜੋਂ ਹੋਈ ਹੈ। ਜਾਣਕਾਰੀ ਮਿਲੀ ਹੈ ਉਹ ਮਾਨਸਿਕ ਤੌਰ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਚੱਲ ਰਹੀ ਸੀ, ਜਿਸ ਦੇ ਚਲਦਿਆਂ ਉਸ ਵੱਲੋਂ ਇਹ ਕਦਮ ਚੱਕਿਆ ਗਿਆ ਹੈ। ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.
ਮੇਰਾ ਨਾਮ ਵਿਲੀਅਮ ਹੀਰੋ ਹੈ ਜੀ। ਮਸਲੇ ਦਾ ਸਾਨੂੰ ਪਤਾ ਨਹੀਂ ਹੈਗਾ ਜੀ। ਇਹ ਤੇ ਨਹਿਰ ਤੇ ਉਹਨੇ ਪੁਲ ਤੇ ਛਾਲ ਮਾਰੀ ਸੀ ਤੇ ਲੁਧਿਆਣੇ ਮਹੱਲੇ ਮੁੰਡਿਆਂ ਨੇ ਨਹਿਰ 'ਚ ਵੜ ਕੇ ਤੇ ਇਹਨੂੰ ਕੱਢਿਆ ਵਾ। ਹੁਣ ਸਿਵਲ ਹਸਪੀਟਲ ਲਿਆਂਦੀ ਆ, ਹੋ ਸਕਦਾ ਬਚ ਵੀ ਸਕਦੀ ਆ।
ਕਿੱਥੋਂ ਛਾਲ ਮਾਰ ਕੇ ਆਈ?
ਨਹਿਰ ਦੇ ਪੁਲ ਤੋਂ।
ਤੇ ਕਿੱਥੋਂ ਕੱਢੀ, ਕਿੱਥੋਂ?
ਲੁਧਿਆਣੇ ਮਹੱਲੇ ਤੋਂ।
Ludhiana ਦਾ ਮੁੰਡਿਆਂ ਨੇ ਕੱਢੀ?
ਮੁੰਡਿਆਂ ਨੇ ਕੱਢੀ, ਹਾਂਜੀ।
ਹੁਣ ਉੱਥੇ ਜਨਾਨੀ ਜਿੰਦਾ ਕਿ ਮਰ ਗਈ?
ਨਹੀਂ, ਹਜੇ ਕੋਈ ਪਤਾ ਨਹੀਂ ਜੀ ਹੈਗਾ, ਡਾਕਟਰ ਚੈੱਕ ਕਰ ਰਹੇ ਆ।
ਕੋਈ ਪਤਾ ਲੱਗਾ ਕਿੱਥੋਂ ਦੀ ਜਨਾਨੀ ਹੈ?
ਨਹੀਂ, ਨਹੀਂ ਪਤਾ ਲੱਗਾ ਜੀ, ਨਹੀਂ ਪਤਾ।
ਕਿੱਥੇ ਲੈ ਕੇ ਆਏ?
ਸਿਵਲ ਹਸਪੀਟਲ Ludhiana ਮਹੱਲਾ।
ਮੇਰਾ ਭਾਈ, ਮੇਰਾ ਨਾਮ ਸੰਜੇ ਆ, ਮੈਂ ਰਹਿਣਾ ਢਾਬੀ ਮਹੱਲੇ।
ਜਨਾਨੀ ਨੇ ਛਾਲ ਕਿੱਥੋਂ ਛਾਲ ਮਾਰੀ, ਕਿੱਥੋਂ ਕੱਢਿਆ ਤੁਸੀਂ, ਕਿਸ ਤਰ੍ਹਾਂ, ਕੀ ਮਸਲਾ ਹੈ?
ਭਾਈ, ਸਾਨੂੰ ਨਹੀਂ ਪਤਾ ਕਿੱਥੋਂ ਉਹਨੇ ਛਾਲ ਮਾਰੀ, ਸਾਨੂੰ ਤੇ ਇੰਨਾ ਪਤਾ ਆਪਾਂ ਬੋਰਡ ਲਾ ਕੇ ਬੈਠੇ ਸੀ ਤੇ ਸਾਨਾ ਵੇਖਿਆ ਕਿ ਡੁੱਬਦੀ ਵਿਚਾਰੀ ਜਾਂਦੀ ਸੀ ਤੇ ਆਪਾਂ ਛਾਲ ਮਾਰ ਕੇ ਉਹਨੂੰ ਕੱਢਿਆ। ਫਿਰ ਆਪਣੇ ਪ੍ਰਧਾਨ ਜੀ ਨੂੰ ਬੁਲਾ ਕੇ ਦੱਸਿਆ ਕਿ ਪ੍ਰਧਾਨ ਜੀ ਇੱਦਾਂ, ਫਿਰ ਪ੍ਰਧਾਨ ਜੀ ਨੇ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਲੈ ਕੇ ਆਇਆ।
ਪੁਲਿਸ ਨੂੰ ਫੋਨ ਕਰਤਾ ਸੀ?
ਹਾਂਜੀ।
ਪੁਲਿਸ ਮੁਲਾਜ਼ਮ ਪਹੁੰਚੇ?
ਹਾਂਜੀ।
ਹੁਣ ਕਿੱਥੇ ਲੈ ਕੇ ਆਏ ਤੁਸੀਂ?
ਹੁਣ ਸਿਵਲ ਹਸਪੀਟਲ ਲੈ ਕੇ ਆਏ ਜੀ।
ਅ, ਮੇਰਾ ਨਾਮ ਡਾਕਟਰ ਜੋਗਪਾਲ ਸਿੰਘ ਹੈ, ਮੈਂ ਸੀਐਚਸੀ ਧਾਰੀਵਾਲ ਵਿਖੇ ਪੋਸਟਡ ਹਾਂ ਐਜ਼ ਅ ਮੈਡੀਕਲ ਆਫੀਸਰ। ਅੱਜ ਕੋਈ ਕ- ਮਤਲਬ ਕੋਈ ਕਿਸੇ ਲੇਡੀ ਸੀਗੀ ਕੋਈ ਤੇ ਅਨਕੌਂਸ਼ੀਅਸ ਲੇਡੀ ਸੀ, ਉਹਨੂੰ ਕੋਈ ਲੈ ਕੇ ਆਏ ਸੀਗੇ। ਜਦੋਂ ਮੈਂ ਆ ਕੇ ਦੇਖਿਆ ਤਾਂ ਉਹਨਾਂ ਲੋਕਾਂ ਦੇ ਥਰੂ ਹੀ ਮੈਨੂੰ ਪਤਾ ਲੱਗਿਆ ਕਿ ਕੁਛ ਉਹਨਾਂ ਨੇ ਨਹਿਰ 'ਚ ਛਾਲ ਮਾਰੀ ਆ, ਸਮਥਿੰਗ ਲਾਈਕ that, ਹਨਾ। ਤੇ ਪਰ ਜਦੋਂ ਨੂੰ ਆਪਾਂ ਫਿਰ ਆ ਕੇ ਦੇਖਿਆ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਜੋ ਆਪਾਂ ਇਨਵੈਸਟੀਗੇਸ਼ਨ ਜੋ ਕਰਨੀ ਹੁੰਦੀ ਆ ਪ੍ਰਾਇਮਰੀਲੀ ਆਪਾਂ ਪੇਸ਼ੈਂਟ ਨੂੰ ਦੇਖਣ ਵਾਸਤੇ, ਹਨਾ, ਉਹਦਾ ਬਲੱਡ ਪ੍ਰੈਸ਼ਰ ਵਗੈਰਾ, ਉਹਦਾ ਆਰਬੀਐਸ ਵਗੈਰਾ ਜਾਂ ਕੁਝ ਵੀ ਦੇਖਣਾ ਹੁੰਦਾ ਵਾ ਜੀ, ਈਸੀਜੀ ਵਗੈਰਾ ਕਰਕੇ। ਪਰ ਜਦੋਂ ਫਾਈਨਲੀ ਆਪਾਂ ਸਾਰਾ ਕੁਝ ਕੀਤਾ ਤੇ ਪਰ ਉਹ ਪੇਸ਼ੈਂਟ ਬ੍ਰੌਟ ਡੈਡ ਸੀਗਾ। ਏਜ ਮਤਲਬ ਅੰਦਾਜ਼ਾ ਜੇ ਤੁਸੀਂ ਕਹਿ ਲਓ, ਕਿਉਂਕਿ ਆਪਾਂ ਮੇਰੇ ਵਾਸਤੇ ਪੇਸ਼ੈਂਟ ਅਨਨੋਨ ਸੀਗਾ ਤੇ ਫਿਰ ਆਪਾਂ ਜੋ ਵੀ ਆਪਾਂ ਫਾਈਲ ਵਗੈਰਾ 'ਚ ਮੈਂਸ਼ਨ ਕਰਨਾ, ਆਪਾਂ ਫਿਰ ਪੂਰਾ ਸਪੈਸੀਫਿਕਲੀ ਨਹੀਂ ਮੈਂਸ਼ਨ ਕਰਦੇ। ਪਰ ਮੇਰੇ ਹਿਸਾਬ ਨਾਲ ਅਪਰੋਕਸੀਮੇਟਲੀ ਪੈਂਤੀ ਚਾਲੀ ਦੇ ਲਾਗੇ ਛਾਗੇ ਜੋ ਮੈਨੂੰ ਲੱਗਦਾ। ਜਦੋਂ ਆਪਾਂ ਫਾਈਨਲ ਸਾਰਾ ਕੁਝ ਕੀਤਾ, ਜੋ ਆਪਾਂ ਮੈਡੀਕਲੀ ਜੋ ਆਪਾਂ ਦੇਖਦੇ ਹਾਂ ਪੇਸ਼ੈਂਟ ਨੂੰ ਨਾ, ਸਾਰੀ ਇਨਵੈਸਟੀਗੇਸ਼ਨਸ ਕਰਕੇ, ਫਾਈਨਲ ਈਸੀਜੀ ਕਰਕੇ ਜਦੋਂ ਆਪਾਂ ਦੇਖਣਾ ਹੁੰਦਾ ਪੇਸ਼ੈਂਟ ਨੂੰ, ਔਰ ਪੇਸ਼ੈਂਟ ਫਿਰ ਬ੍ਰੌਟ ਡੈਡ ਸੀਗਾ ਜੀ ਸਾਡੇ।